ਇਹ ਸਭ ਕਿਰਾਏ ਤੇ ਆਏ ਹੋਏ ਟੱਟੂ ਨੇ, ਇਹ ਸਿਆਸੀ ਪਾਰਟੀਆਂ ਦੇ ਭੇਜੇ ਹੋਏ ਗੁੰਡੇ ਨੇ। ਇਹਨਾਂ ਦੀ ਰੋਜ਼ ਦੀ ਡਿਊਟੀ ਹੈ ਕਿ ਜਿੱਥੇ ਭਾਜਪਾ ਦਾ ਪ੍ਰੋਗਰਾਮ ਹੋਵੇ, ਉੱਥੇ ਜਾ ਕੇ ਖਲਲ ਪਾਣਾ। ਇਹਨਾਂ ਲੋਕਾਂ ਦੇ ਕਾਰਨ ਅੱਜ ਪੰਜਾਬ ਤਾਲਿਬਾਨ ਬਣਿਆ ਹੋਇਆ ਹੈ। ਕਿਸੇ ਨੂੰ ਸ਼ਾਂਤਮਈ ਢੰਗ ਦੇ ਨਾਲ ਇਹ ਕੰਮ ਨਹੀਂ ਕਰਨ ਦਿੰਦੇ। ਕਿ ਇਹਨਾਂ ਨੂੰ ਕਿਹੋ, ਜਿੰਨੇ ਇਹਨਾਂ ਦੇ ਅਖੌਤੀ ਨੇਤਾ ਮੂਹਰੇ ਖੜੇ ਨੇ, ਕਿ ਕੱਲ੍ਹ ਨੂੰ ਆਪਣੇ ਆਪਣੇ ਜੇ ਫਾਰਮ ਆਪਣੀ ਜੇਬ 'ਚ ਪਾ ਕੇ ਲੈ ਕੇ ਆਣ, ਕਿਉਂਕਿ ਕਿਸਾਨ ਦਾ ਅਸਲੀ ਪ੍ਰਮਾਣ ਪੱਤਰ ਜਾਂ ਉਹਨਾਂ ਦੀ ਜ਼ਮੀਨ ਦੀ ਫਰਦ ਹੈ ਚਾਹੀ ਵਾਲੀ, ਤੇ ਜਾਂ ਉਹਨਾਂ ਦੀ ਜੇਬ 'ਚ ਹੋਵੇ ਕਿਸਾਨ ਦਾ ਜੇ ਫਾਰਮ, ਜਿਹਦੇ ਨਾਲ ਉਹ ਮੰਡੀ ਦੇ ਵਿੱਚ ਫਸਲ ਵੇਚ ਕੇ ਆਂਦਾ ਹੈ। ਅਸੀਂ ਖੁੱਲਾ ਚੈਲੰਜ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਜਿੱਤੇਗੀ ਔਰ ਅਸੀਂ ਹਰ ਪਿੰਡ ਦੇ ਵਿੱਚ ਪ੍ਰਚਾਰ ਕਰਾਂਗੇ। ਇਹਨਾਂ 'ਚ ਦਮ ਹੋਇਆ ਤਾਂ ਰੋਕ ਲੈਣ।
ਹਰੇਕ ਨੂੰ ਲੋਕਤੰਤਰ 'ਚ ਆਪਣਾ ਮਤ ਰੱਖਣ ਦਾ ਅਧਿਕਾਰ ਹੈ। ਕੁਝ 10-15 ਲੋਕਾਂ ਨੇ ਵਿਰੋਧ ਕੀਤਾ ਹੈ, ਉਹ ਆਪਣਾ ਲੋਕਤੰਤਰ ਅਧਿਕਾਰ ਦਾ ਇਸਤੇਮਾਲ ਕਰ ਰਹੇ ਆ। ਬਸ ਬੇਨਤੀ ਇੰਨੀ ਹੈ ਕਿ ਸ਼ਾਂਤੀਮਈ ਤਰੀਕੇ ਨਾਲ ਆਪਣੇ ਨਾਅਰੇ ਲਾਣ, ਅਸੀਂ ਆਪਣੀ ਗੱਲ ਕਰੀਏ, ਉਹ ਆਪਣੀ ਗੱਲ ਕਰਦੇ ਰਹਿਣ, ਕਿਸਾਨ ਸਾਡੇ ਨਾਲ ਹੈ।
ਇਹੀ ਭਾਜਪਾ ਸਰਕਾਰ ਹੈ ਜਿਹਨੇ ਕਿਸਾਨਾਂ ਦੇ ਜ਼ੁਲਮ ਢਾਇਆ, 740 ਕਿਸਾਨ ਸ਼ਹੀਦ ਕਰ ਦਿੱਤੇ, ਲਗਾਤਾਰ ਗੋਲੀਆਂ ਦਾ ਮੀਂਹ ਵਰਾਇਆ, ਅਥਰੂ ਗੈਸ ਦੇ ਗੋਲੇ ਛੱਡੇ, ਪਾਣੀ ਦੀਆਂ ਬੁਛਾੜਾਂ, ਦਿੱਲੀ ਜਾਣ ਤੋਂ ਰੋਕਣ ਲਈ ਸੜਕਾਂ ਦੇ ਵਿੱਚ ਕਿੱਲ ਮੇਖਾਂ ਲਾਈਆਂ ਗਈਆਂ। ਅਸੀਂ ਤੁਹਾਨੂੰ ਆਹ ਜਿਹੜਾ ਜੇ ਤੁਸੀਂ ਕਿਸਾਨਾਂ ਜਾਣਾ ਚਾਹੋਗੇ, ਨਹੀਂ ਜਾਣ ਦੇਵਾਂਗੇ।
ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਨ ਵਾਲੇ ਤੇ ਵਿਰੋਧ ਕਰਨ ਵਾਲੇ ਸਾਰੇ ਕਿਰਾਏ ਤੇ ਆਏ ਹੋਏ ਟੱਟੂ ਨੇ ਤੇ ਸਿਆਸੀ ਪਾਰਟੀਆਂ ਦੇ ਭੇਜੇ ਹੋਏ ਗੁੰਡੇ ਨੇ। ਦੱਸ ਦਈਏ ਕਿ ਇਹ ਬਿਆਨ ਭਾਜਪਾ ਵਰਕਰਾਂ ਦੇ ਵੱਲੋਂ ਦਿੱਤਾ ਗਿਆ, ਜਦੋਂ ਹੱਥਾਂ 'ਚ ਫੜ ਕੇ ਕਿਸਾਨ ਉਹਨਾਂ ਦਾ ਵਿਰੋਧ ਕਰਨ ਲਈ ਪਹੁੰਚੇ। ਦੱਸ ਦਈਏ ਕਿ ਭਾਜਪਾ ਉਮੀਦਵਾਰ ਸੁਭਾਸ਼ ਸ਼ਰਮਾ ਦਾ ਡਟ ਕੇ ਕਿਸਾਨਾਂ ਨੇ ਵਿਰੋਧ ਕੀਤਾ। ਮਾਹੌਲ ਵੀ ਤਣਾਅਪੂਰਨ ਹੁੰਦਾ ਹੋਇਆ ਨਜ਼ਰ ਆਇਆ, ਜਿਸ ਤੋਂ ਬਾਅਦ ਭਾਜਪਾ ਵਰਕਰਾਂ ਦਾ ਗੁੱਸਾ ਇਹਨਾਂ ਪ੍ਰਦਰਸ਼ਨਕਾਰੀਆਂ ਤੇ ਫੁੱਟਦਾ ਹੋਇਆ ਵੀ ਦਿਖਾਈ ਦਿੱਤਾ। ਉਹਨਾਂ ਨਾਅਰੇਬਾਜ਼ੀ ਕਰਨ ਵਾਲਿਆਂ ਨੂੰ ਸਿਆਸੀ ਪਾਰਟੀਆਂ ਦੇ ਭੇਜੇ ਹੋਏ ਗੁੰਡੇ ਦੱਸਿਆ। ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਭਾਜਪਾ ਵਰਕਰ ਨੇ ਖੁੱਲ੍ਹਾ ਚੈਲੰਜ ਕੀਤਾ ਕਿ ਜੇਕਰ ਉਹਨਾਂ 'ਚ ਦਮ ਆ ਤਾਂ ਰੋਕ ਕੇ ਦਿਖਾਉਣ, ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ-ਪਿੰਡ ਵਿੱਚ ਜਾ ਕੇ ਪ੍ਰੋਗਰਾਮ ਕਰਨਗੇ।
ਤਣਾਅਪੂਰਨ ਬਣਿਆ ਕੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਅੱਜ ਇਹ ਵਿਸ਼ਵਾਸ ਦਿਵਾਉਂਦਾ ਕਿ ਜੇ ਅਸੀਂ ਇਸੇ ਤਰ੍ਹਾਂ ਇਕਜੁੱਟ ਰਹੇ ਤਾਂ ਸਾਨੂੰ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਔਰ ਜਿਹੜੇ ਕਿਸਾਨਾਂ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਤੁਹਾਨੂੰ ਮੀਡੀਆ ਦੇ ਮਾਧਿਅਮ ਤੋਂ ਇਹ ਗੱਲ ਕਹਿੰਦਾ ਕਿ ਦੁਬਾਰਾ ਉਹਨਾਂ ਕੋਲ ਜਾਇਓ ਤੇ ਉਹਨਾਂ ਤੋਂ ਇੱਕ ਗੱਲ ਪੁੱਛਿਓ ਵੀ ਕਿੰਨੇ ਕੁ ਕਿਸਾਨਾਂ ਦੀ ਜੇਬ ਦੇ ਵਿੱਚ ਜੇ ਫਾਰਮ ਨੇ। ਇਹ ਸਭ ਕਿਰਾਏ ਤੇ ਆਏ ਹੋਏ ਟੱਟੂ ਨੇ, ਇਹ ਸਿਆਸੀ ਪਾਰਟੀਆਂ ਦੇ ਭੇਜੇ ਹੋਏ ਗੁੰਡੇ ਨੇ। ਇਸ ਤੋਂ ਇਲਾਵਾ ਇਹਨਾਂ ਦਾ ਕੋਈ ਅਸਤਿਤਵ ਨਹੀਂ। ਇਹਨਾਂ ਦੀ ਰੋਜ਼ ਦੀ ਡਿਊਟੀ ਹੈ ਕਿ ਜਿੱਥੇ ਭਾਜਪਾ ਦਾ ਪ੍ਰੋਗਰਾਮ ਹੋਵੇ, ਉੱਥੇ ਜਾ ਕੇ ਖਲਲ ਪਾਣਾ। ਸਾਡਾ ਵਰਕਰ ਭਾਰੀ ਉਤਸ਼ਾਹ ਦੇ ਨਾਲ ਸੁਭਾਸ਼ ਸ਼ਰਮਾ ਜੀ ਦਾ ਸਵਾਗਤ ਕਰਨ, ਉਹਨਾਂ ਨੂੰ ਸੁਣਨ ਦੇ ਲਈ, ਗਜੇਂਦਰ ਸਿੰਘ ਸ਼ੇਖਾਵਤ ਜੀ ਨੂੰ ਸੁਣਨ ਦੇ ਲਈ ਆਇਆ ਹੈ, ਕਿਉਂਕਿ ਹੁਣ ਪੰਜਾਬ ਦੀ ਵਾਰੀ ਹੈ।
ਹਿੰਦੁਸਤਾਨ ਨੂੰ ਤਾਂ ਦੋ ਵਾਰ ਭਾਰਤੀ ਜਨਤਾ ਪਾਰਟੀ ਫਤਿਹ ਕਰ ਚੁੱਕੀ ਹੈ, ਇਸ ਵਾਰ ਪੰਜਾਬ 'ਚ ਪਹਿਲੀ ਵਾਰ 13 ਸੀਟਾਂ ਤੇ ਲੜ ਰਹੀ ਹੈ। ਔਰ ਤੁਸੀਂ ਦੇਖਿਓ ਕਿ ਯਕੀਨੀ 24 ਦੇ ਵਿੱਚ ਵੀ ਔਰ ਆਉਣ ਵਾਲੀ 27 ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਣਾ ਪਰਚਮ ਲਹਿਰਾਏਗੀ ਔਰ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਮੁੜ ਲੈ ਕੇ ਜਾਏਗੀ, ਜਿਨ੍ਹਾਂ ਤੇ ਕਿਸੇ ਸਮੇਂ 'ਚ ਪੰਜਾਬ ਹੁੰਦਾ ਸੀ। ਇਹਨਾਂ ਲੋਕਾਂ ਦੇ ਕਾਰਨ ਅੱਜ ਪੰਜਾਬ ਤਾਲਿਬਾਨ ਬਣਿਆ ਹੋਇਆ ਹੈ। ਕਿਸੇ ਨੂੰ ਸ਼ਾਂਤਮਈ ਢੰਗ ਦੇ ਨਾਲ ਇਹ ਕੰਮ ਨਹੀਂ ਕਰਨ ਦਿੰਦੇ। ਹੁਣ ਚੁਣਾਵੀ ਅਖਾੜਾ ਚੱਲ ਰਿਹਾ ਹੈ, ਜੇ ਇਹਨਾਂ 'ਚ ਇੰਨਾ ਹੀ ਦਮ ਹੈ ਤੇ ਇੱਕ ਚੁਣਾਵ ਦੇ ਵਿੱਚ ਆਪਣੇ ਪੇਪਰ ਭਰਨ, ਅਨੰਦਪੁਰ ਸਾਹਿਬ ਲੋਕ ਸਭਾ ਲੜਨ। ਜੇ ਇਹਨਾਂ ਦੇ ਨਾਲ ਪੰਜਾਬ ਦੇ ਲੋਕਾਂ ਦਾ ਇੰਨਾ ਹੀ ਸਮਰਥਨ ਹੈ ਤਾਂ ਮੈਦਾਨ 'ਚ ਆਉਣ, ਆ ਕੇ ਬਾਕੀਆਂ ਨੂੰ ਹਰਾਣ। ਲੇਕਿਨ ਉਹ ਇਹਨਾਂ 'ਚ ਦਮ ਨਹੀਂ, ਕਿਉਂਕਿ ਇਹਨਾਂ ਦਾ ਕੰਮ ਸਵੇਰ ਨੂੰ ਪੈਸੇ ਜੇਬ 'ਚ ਪਏ ਤੇ ਸ਼ਾਮ ਨੂੰ ਦਿਹਾੜੀ ਖਤਮ ਹੋਈ ਤੇ ਛੁੱਟੀ। ਕੱਲ੍ਹ ਨੂੰ ਅਗਲੀ ਜਗ੍ਹਾ ਫੇਰ ਜਿੱਥੇ ਵੀ ਕਿਸੇ ਭਾਰਤੀ ਜਨਤਾ ਪਾਰਟੀ ਦਾ ਕਾਰਜਕ੍ਰਮ ਹੋਏਗਾ ਤੇ ਉੱਥੇ ਧਰਨੇ ਦੇ ਵਿੱਚ ਦੇਖਣਗੇ। ਮੈਂ ਤੁਹਾਨੂੰ ਦੁਬਾਰਾ ਪੁੱਛੂੰਗਾ ਕਿ ਇਹਨਾਂ ਨੂੰ ਕਿਹੋ, ਜਿੰਨੇ ਇਹਨਾਂ ਦੇ ਅਖੌਤੀ ਨੇਤਾ ਮੂਹਰੇ ਖੜੇ ਨੇ, ਕਿ ਕੱਲ੍ਹ ਨੂੰ ਆਪਣੇ ਆਪਣੇ ਜੇ ਫਾਰਮ ਆਪਣੀ ਜੇਬ 'ਚ ਪਾ ਕੇ ਲੈ ਕੇ ਆਣ, ਕਿਉਂਕਿ ਕਿਸਾਨ ਦਾ ਅਸਲੀ ਪ੍ਰਮਾਣ ਪੱਤਰ ਜਾਂ ਉਹਨਾਂ ਦੀ ਜ਼ਮੀਨ ਦੀ ਫਰਦ ਹੈ ਚਾਹੀ ਵਾਲੀ, ਤੇ ਜਾਂ ਉਹਨਾਂ ਦੀ ਜੇਬ 'ਚ ਹੋਵੇ ਕਿਸਾਨ ਦਾ ਜੇ ਫਾਰਮ, ਜਿਹਦੇ ਨਾਲ ਉਹ ਮੰਡੀ ਦੇ ਵਿੱਚ ਫਸਲ ਵੇਚ ਕੇ ਆਂਦਾ ਹੈ। ਤਾਜੀ ਤਾਜੀ ਮੰਡੀ ਹਜੇ ਬੰਦ ਹੋਈ ਹੈ, ਕੱਲੇ ਕੱਲੇ ਦੀ ਜੇਬ 'ਚ 5-5, 7-7 ਕੁਇੰਟਲ, 10 ਕੁਇੰਟਲ ਦਾ ਜੇ ਫਾਰਮ ਹੋਵੇ ਤਾਂ ਮੈਂ ਇਹਨਾਂ ਨੂੰ ਕਿਸਾਨ ਮੰਨਾਂਗਾ। ਨਹੀਂ ਆ ਭਾਜਪਾ ਦੇ ਸਾਰੇ ਕਾਰਜਕਰਤਾ ਖੜੇ ਆ, ਜਦ ਮਰਜ਼ੀ ਡਿਬੇਟ ਰੱਖ ਲਓ, ਇਹ ਸਾਰੇ ਕਿਸਾਨ ਨੇ ਆਪਣੀਆਂ ਜੇਬਾਂ ਦੇ ਵਿੱਚ ਜੇ ਫਾਰਮ, ਮੰਡੀ ਦੇ ਵਿੱਚ ਵੇਚੀ ਹੋਈ ਫਸਲ ਔਰ ਖਾਤੇ ਦੇ ਵਿੱਚ ਪਏ ਹੋਏ ਪੈਸਿਆਂ ਦੀਆਂ ਰਸੀਦਾਂ ਨਾਲ ਲੈ ਕੇ ਆਣਗੇ। ਮੈਂ ਖੁੱਲਾ ਚੈਲੰਜ ਦਿੰਦਾ, ਜਦੋਂ ਮਰਜ਼ੀ ਇਹ ਆ ਕੇ ਬਹਿਸ ਕਰ ਲੈਣ। ਅਸੀਂ ਕਿਸਾਨ ਹੈ ਰਹਾਂਗੇ ਔਰ ਅਸੀਂ ਕਿਸਾਨ ਭਾਜਪਾ ਦੇ ਨਾਲ ਹੈ, ਕਿਉਂਕਿ ਭਾਜਪਾ ਨੇ ਕਿਸਾਨਾਂ ਦੀ ਐਮਐਸਪੀ ਵੀ ਵਧਾਈ ਹੈ, ਕਿਸਾਨਾਂ ਨੂੰ 2-2 ਹਜ਼ਾਰ ਦੀ ਕਿਸਾਨ ਸਨਮਾਨ ਨਿਧੀ ਸਕੀਮ ਵੀ ਦਿੱਤੀ ਹੈ, ਔਰ ਜੋ ਸਭ ਤੋਂ ਜ਼ਰੂਰੀ ਸੀ ਉਹ ਸੀ ਆਯੁਸ਼ਮਾਨ ਕਾਰਡ। ਜਿਸ ਬੰਦੇ ਦੀ ਜੇਬ 'ਚ ਜੇ ਫਾਰਮ ਹੈ, ਮੋਦੀ ਸਾਹਿਬ ਨੇ ਉੱਥੇ 5 ਲੱਖ ਤੱਕ ਦਾ ਇਲਾਜ ਫ੍ਰੀ ਕਰਨ ਦਾ ਵਾਅਦਾ ਕੀਤਾ ਹੈ। ਜਿਹਦਾ ਜੇਬ ਦੇ ਵਿੱਚ ਜੇ ਫਾਰਮ, ਉਹਦੀ ਜੇਬ ਦੇ ਵਿੱਚ 5 ਲੱਖ ਦਾ ਔਰ ਉਹਦੇ ਪੂਰੇ ਪਰਿਵਾਰ ਦਾ ਇਲਾਜ ਫ੍ਰੀ ਹੈ। ਅੱਜ ਤੱਕ ਕਿਸੇ ਸਰਕਾਰ ਨੇ ਦਿੱਤਾ? ਨਹੀਂ ਦਿੱਤਾ। ਕਿਉਂ ਨਹੀਂ ਦਿੱਤਾ? ਕਿਉਂਕਿ ਉਹ ਅੱਜ ਤੱਕ ਪੰਜਾਬ ਦੇ ਲੋਕਾਂ ਦਾ ਸ਼ੋਸ਼ਣ ਹੀ ਕਰਦੇ ਆਏ ਆ, ਔਰ ਇਹ ਉਹਨਾਂ ਦੇ ਹੀ ਦੱਲੇ ਨੇ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਤਾਂ ਆਪਣੀਆਂ ਰੋਟੀਆਂ ਸੇਕ ਸਕਦੇ ਨੇ। ਇਹ ਨਹੀਂ ਚਾਹੁੰਦੇ ਕਿ ਪੰਜਾਬ ਵਿਕਾਸ ਦੀਆਂ ਲੀਹਾਂ ਤੇ ਜਾਵੇ, ਇਹ ਨਹੀਂ ਚਾਹੁੰਦੇ ਪੰਜਾਬ ਮੁੜ ਖੁਸ਼ਹਾਲ ਹੋਵੇ, ਇਹ ਪੰਜਾਬ ਦਾ ਵਿਨਾਸ਼ ਚਾਹੁੰਦੇ ਆ, ਵਿਕਾਸ ਨਹੀਂ ਚਾਹੁੰਦੇ। ਅਸੀਂ ਖੁੱਲਾ ਚੈਲੰਜ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਜਿੱਤੇਗੀ ਔਰ ਅਸੀਂ ਹਰ ਪਿੰਡ ਦੇ ਵਿੱਚ ਪ੍ਰਚਾਰ ਕਰਾਂਗੇ। ਇਹਨਾਂ 'ਚ ਦਮ ਹੋਇਆ ਤਾਂ ਰੋਕ ਲੈਣ। ਅਗੰਮਪੁਰ, ਅਨੰਦਪੁਰ ਸਾਹਿਬ, ਗੋਲੜੀ, ਹਰ ਪਾਸੇ ਸੁਭਾਸ਼ ਸ਼ਰਮਾ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਨਗੇ। ਲਾਪੇ ਜਾਣ ਹੁਣੇ ਹੀ ਇੱਥੇ ਤੋਂ, ਤੇ ਇਹਨਾਂ ਨੂੰ ਖੁੱਲਾ ਚੈਲੰਜ ਹੈ ਕਿ ਜਿੱਥੇ ਟੱਕਰਨਾ ਹੋਇਆ ਟੱਕਰ ਲੈਣ। ਭਾਜਪਾ ਦਾ ਵਰਕਰ ਹੁਣ ਕਮਜ਼ੋਰ ਨਹੀਂ ਰਿਹਾ, ਮੋਢੇ ਨਾਲ ਮੋਢਾ ਲਾ ਕੇ ਏਕਤਾ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦੇ ਵਿੱਚ ਬੀਜੇਪੀ ਦਾ ਝੰਡਾ ਬੁਲੰਦ ਹੋਏਗਾ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ। ਜੋ ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਉਧਰ ਭਾਜਪਾ ਉਮੀਦਵਾਰ ਸੁਭਾਸ਼ ਸ਼ਰਮਾ ਨੇ ਕਿਹਾ ਕਿ ਕਿਸਾਨ ਉਹਨਾਂ ਦੇ ਨਾਲ ਨੇ, ਵਿਰੋਧ ਕਰਨ ਵਾਲਿਆਂ ਨੂੰ ਵਿਰੋਧ ਕਰਨ ਦਾ ਵੀ ਅਧਿਕਾਰ ਹੈ, ਪਰ ਜਾਬਤੇ 'ਚ ਰਹਿ ਕੇ ਆਪਣੀ ਗੱਲ ਸਾਹਮਣੇ ਰੱਖਣ।
ਲਿਆ।
ਉਤਸ਼ਾਹ ਤਾਂ ਤੁਸੀਂ ਅੱਜ ਦੇਖ ਹੀ ਲਿਆ ਹੈ। ਜਿਸ ਤਰ੍ਹਾਂ ਨਾਲ ਇਹ ਵਰਕਰਾਂ ਦੀ ਮੀਟਿੰਗ ਰੈਲੀ 'ਚ ਬਦਲੀ ਹੈ, ਆਪ ਮੁਹਾਰੇ ਲੋਕ ਚੱਲ ਕੇ ਆ ਰਹੇ ਆ। ਮੈਂ ਜਿੱਥੇ ਜਿੱਥੇ ਜਾ ਰਿਹਾ, ਮਤਲਬ ਇੰਨਾ ਜ਼ਿਆਦਾ ਪਿਆਰ ਤੇ ਸਮਰਥਨ ਮਿਲ ਰਿਹਾ ਹੈ। ਲੋਕ ਭਾਰਤੀ ਜਨਤਾ ਪਾਰਟੀ ਨੂੰ ਔਰ ਮੋਦੀ ਜੀ ਨੂੰ ਇਸ ਵਾਰ ਜਿਤਾਉਣ ਦਾ ਮਨ ਬਣਾਈ ਬੈਠੇ।
ਜਿਹੜੇ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਆ, ਕਿਤੇ ਵੀ ਜਿੱਥੇ ਵੀ ਬੀਜੇਪੀ ਲੀਡਰ ਜਾ ਰਹੇ ਆ, ਉਹਨਾਂ ਦਾ ਵਿਰੋਧ ਹੋ ਰਿਹਾ, ਕਿ ਉਹਨੂੰ ਕਿੱਦਾਂ ਦੇਖਦੇ ਹੋ?
ਹਰੇਕ ਨੂੰ ਲੋਕਤੰਤਰ 'ਚ ਆਪਣਾ ਮਤ ਰੱਖਣ ਦਾ ਅਧਿਕਾਰ ਹੈ। ਕੁਝ 10-15 ਲੋਕਾਂ ਨੇ ਵਿਰੋਧ ਕੀਤਾ ਹੈ, ਉਹ ਆਪਣਾ ਲੋਕਤੰਤਰ ਅਧਿਕਾਰ ਦਾ ਇਸਤੇਮਾਲ ਕਰ ਰਹੇ ਆ। ਬਸ ਬੇਨਤੀ ਇੰਨੀ ਹੈ ਕਿ ਸ਼ਾਂਤੀਮਈ ਤਰੀਕੇ ਨਾਲ ਆਪਣੇ ਨਾਅਰੇ ਲਾਣ, ਅਸੀਂ ਆਪਣੀ ਗੱਲ ਕਰੀਏ, ਉਹ ਆਪਣੀ ਗੱਲ ਕਰਦੇ ਰਹਿਣ। ਕਿਸਾਨ ਸਾਡੇ ਨਾਲ ਹੈ, ਪੰਜਾਬ ਦਾ ਕਿਸਾਨ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ।
ਜਿਸ ਤਰੀਕੇ
ਔਰ ਜਿੰਨਾ ਉਤਸ਼ਾਹ ਤੇ ਸਮਰਥਨ ਅੱਜ ਜਿਹੜੇ 800 ਲੋਕ ਬੈਠੇ ਸੀ, ਇਹਨਾਂ 'ਚੋਂ 500 ਕਿਸਾਨ ਸੀਗੇ, ਪਿੰਡਾਂ 'ਚੋਂ ਆਏ ਸੀ ਸਾਰੇ। ਇਸ ਕਰਕੇ ਸਾਰੇ ਨਾਲ ਨੇ ਸਾਡੇ। ਉਹ ਕੋਈ ਜਥੇਬੰਦੀਆਂ ਨੇ, ਉਹ ਆਪਣਾ ਉਹਨਾਂ ਦਾ ਪੋਲੀਟੀਕਲ ਏਜੰਡਾ।
ਲਾਲਪੁਰਾ ਜੀ ਨੇ ਜ਼ਿਲ੍ਹਾ ਪ੍ਰਧਾਨ ਵੀ ਨੇ, ਤੇ ਉਹ ਤੁਹਾਡੀਆਂ ਕਿਸੇ ਵੀ ਰੈਲੀਆਂ 'ਚ ਜਾਂ ਤੁਹਾਡੇ ਨਾਲ ਨਜ਼ਰ ਨਹੀਂ ਆ ਰਹੇ।
ਨਹੀਂ, ਉਹ ਕੱਲ੍ਹ ਆਉਣਗੇ। ਉਹਨਾਂ ਦੇ ਪਰਿਵਾਰ 'ਚ ਬ੍ਰੇਨ ਸਟ੍ਰੋਕ ਹੋ ਗਿਆ ਉਹਨਾਂ ਦੇ ਇੱਕ ਬਹੁਤ ਖਾਸ ਵਿਅਕਤੀ ਨੂੰ, ਹਸਪੀਟਲ ਸੀਗੇ। ਉਹ ਕੱਲ੍ਹ ਸ਼ਾਮ ਨੂੰ ਆ ਰਹੇ ਆ। ਉਹਦੇ ਬਾਅਦ 20 ਦਿਨ ਉਹ ਪੂਰੀ ਕੈਂਪੇਨ 'ਚ ਇੱਥੇ ਹੀ ਨੇ।
ਮੁਕਾਬਲਾ ਕਿਹਦੇ ਨਾਲ ਦੇਖਦੇ ਹੋ ਤੁਸੀਂ? ਮੁਕਾਬਲਾ ਕਿਸ
ਮੈਨੂੰ ਸਮਝ ਨਹੀਂ ਆ ਰਿਹਾ ਕਿਹਦੇ ਨਾਲ ਮੁਕਾਬਲਾ ਹੈ, ਕਿਉਂਕਿ ਮੈਂ ਇੱਕ ਤਰਫ ਦੇਖਦਾ narendra modi, ਦੂਜੀ ਤਰਫ ਮੈਂ ਦੇਖਦਾ ਬੇਲ ਤੇ ਛੁੱਟ ਕੇ ਆਇਆ ਕੇਜਰੀਵਾਲ, ਇਹ ਪੱਪੂ, ਤੇ ਮੈਨੂੰ ਲੱਗਦਾ ਯਾਰ ਮੁਕਾਬਲਾ ਹੈ ਕਿੱਥੇ? ਸੋ ਕੋਈ ਮੁਕਾਬਲਾ ਨਹੀਂ ਹੈ। ਤੁਸੀਂ ਦੇਖਣਾ ਇੱਕ ਤਰਫਾ ਜਿੱਤ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਹੋਣੀ ਹੈ।
ਆਮ ਆਦਮੀ ਪਾਰਟੀ 13-0 ਕਹਿ ਰਹੀ ਹੈ ਜੀ, ਆਮ ਆਦਮੀ ਪਾਰਟੀ 13-0 ਕਹਿ ਰਹੀ
ਹਾਂ, 13-0 ਹੀ ਆ, 13 ਸਾਡੀਆਂ, 0 ਉਹਨਾਂ ਦੀਆਂ।
ਕਿਸ ਕਿਸ ਮੁੱਦੇ ਤੇ ਆਪਾਂ ਕਰਦੇ ਪਏ ਇਲੈਕਸ਼ਨ?
ਸਾਡੇ ਦੋ ਹੀ ਵੱਡੇ ਮੁੱਦੇ ਆ। narendra modi ਸਾਹਿਬ ਨੇ ਜਿਹੜਾ ਦੇਸ਼ ਨੂੰ ਰੁਤਬਾ ਦਿੱਤਾ ਔਰ ਆਮ ਆਦਮੀ ਪਾਰਟੀ ਨੇ ਜਿਵੇਂ ਪੰਜਾਬ ਨੂੰ ਬਰਬਾਦ ਕੀਤਾ।
ਆਪਣੇ ਹਲਕੇ ਦੇ ਕਿਹੜੇ ਮੇਨ ਮੁੱਦੇ ਆ ਜੀ ਜਿਹੜੇ ਤੁਹਾਨੂੰ ਲੱਗਦੇ ਆ ਕਿ ਜਦੋਂ ਤੁਸੀਂ ਜਿੱਤ ਕੇ ਜਾਓਗੇ ਪਾਰਲੀਮੈਂਟ ਦੇ ਵਿੱਚ ਤੇ ਉਹਨਾਂ ਦੇ ਲਈ ਆਵਾਜ਼ ਉਠਾਓਗੇ?
ਇਸ ਹਲਕੇ ਨੂੰ ਟੂਰਿਜ਼ਮ ਦਾ ਹੱਬ ਬਣਾਵਾਂਗੇ। ਮੋਹਾਲੀ ਦੀ IT industry ਨੂੰ ਇੰਟਰਨੈਸ਼ਨਲ ਸਤਰ ਤੇ ਲੈ ਕੇ ਜਾਵਾਂਗੇ। ਮੋਹਾਲੀ ਏਅਰਪੋਰਟ ਤੋਂ ਅਮਰੀਕਾ, ਕੈਨੇਡਾ ਦੀਆਂ ਫਲਾਈਟ ਸ਼ੁਰੂ ਕਰਾਵਾਂਗੇ। ਇਸ ਹਲਕੇ 'ਚੋਂ ਡਰੱਗਸ ਖਤਮ ਕਰਾਂਗੇ। ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਬਹੁਤ ਸਾਰੇ ਇਸ਼ੂਜ਼ ਨੇ, ਉਹਨਾਂ ਨੂੰ ਰਿਜ਼ੋਲਵ ਕਰਾਂਗੇ। ਚੰਗਰ ਏਰੀਏ ਦੇ ਪੀਣ ਦੇ ਪਾਣੀ ਦਾ ਐਡਾ ਮਸਲਾ, ਦੇਸ਼ ਆਜ਼ਾਦ ਨੂੰ 75 ਸਾਲ ਹੋ ਗਏ, ਤੁਸੀਂ ਪਾਣੀ ਨਹੀਂ ਦੇ ਸਕੇ ਇੱਕ ਇਲਾਕੇ ਨੂੰ, ਉਹਦੇ ਪਾਣੀ ਦੇ ਮਸਲੇ ਹੱਲ ਕਰਾਂਗੇ। ਨੌਕਰੀਆਂ ਦੇਣ ਲਈ ਇੱਕ ਵੱਡਾ ਪ੍ਰੋਜੈਕਟ ਇੰਡਸਟਰੀ ਦਾ ਕੇਂਦਰ ਤੋਂ ਲੈ ਕੇ ਆਵਾਂਗੇ। ਇਹ ਸਾਰੇ ਮੁੱਦਿਆਂ ਦੇ ਤੋਂ ਕੰਮ ਕਰਾਂਗੇ।
ਸਰ, ਇਹ ਮੁੱਦੇ ਆ ਜਿਹੜੇ ਅਜੇ ਤੱਕ ਸੋਲਵ ਨਹੀਂ ਹੋਏ ਸਕਦੇ ਸੀ ਅੱਜ ਤੱਕ ਮੁੱਦੇ?
ਬਿਲਕੁਲ ਬਿਲਕੁਲ ਹੱਲ ਹੋ ਸਕਦੇ ਆ, ਲੇਕਿਨ ਮੁੱਦੇ ਜਾਣੇ ਤੇ ਚਾਹੀਦੇ ਨਾ। ਮਾਂ ਵੀ ਬੱਚੇ ਨੂੰ ਦੁੱਧ ਉਦੋਂ ਹੀ ਪਿਲਾਉਂਦੀ ਹੈ ਜਦੋਂ ਬੱਚਾ ਰੋਂਦਾ ਵੀ ਭੁੱਖ ਲੱਗੀ ਹੈ। ਇਸ ਹਲਕੇ ਦੇ ਐਮਪੀਆਂ ਨੇ ਕਦੀ ਇਹਨਾਂ ਮੁੱਦਿਆਂ ਨੂੰ ਲੈ ਕੇ ਉੱਤੇ ਗੱਲ ਹੀ ਨਹੀਂ ਕੀਤੀ। ਦੇਖੋ, ਸਾਰੇ ਸੂਬਿਆਂ ਦੇ ਐਮਪੀ ਪ੍ਰਾਈਮ ਮਿਨਿਸਟਰ ਨੂੰ ਜਾਂਦੇ ਆ, ਮਿਲਦੇ ਆ, ਪ੍ਰੈਜੈਂਟੇਸ਼ਨ ਦਿੰਦੇ ਆ ਜੀ ਸਾਡੇ ਏਰੀਆ ਦੇ ਇਸ਼ੂ ਨੇ, ਸਾਡੇ ਰੇਲਵੇ ਦੇ ਇਸ਼ੂ ਨੇ, ਸਾਡੇ ਏਅਰਪੋਰਟ ਦੇ ਇਸ਼ੂ ਨੇ, ਸੜਕਾਂ ਦੇ ਇਸ਼ੂ ਨੇ, ਪਾਣੀ ਦੇ ਇਸ਼ੂ ਨੇ। ਤਾਂ ਹੀ ਪ੍ਰਧਾਨ ਮੰਤਰੀ ਨੂੰ ਪਤਾ ਲੱਗਦਾ ਨਾ। ਆਵਾਜ਼ ਨਹੀਂ ਬੁਲੰਦ ਕੀਤੀ।
ਲੋਕ ਇਸ ਕਰਕੇ ਵਿਸ਼ਵਾਸ ਕਰਨ ਕਿ ਭਾਰਤੀ ਜਨਤਾ ਪਾਰਟੀ ਦਾ ਟਰੈਕ ਰਿਕਾਰਡ ਹੈ, ਜੋ ਕਿਹਾ ਉਹ ਕੀਤਾ। ਕਿਹਾ ਸੀ ਛਾਤੀ ਠੋਕ ਕੇ ਮੰਦਿਰ ਵਹੀਂ ਬਣਾਏਂਗੇ, ਬਣਾ ਕੇ ਦਿਖਾਇਆ। ਕਿਹਾ ਸੀ ਧਾਰਾ 370 ਹਟਾਵਾਂਗੇ, ਹਟਾ ਕੇ ਦਿਖਾਈ। ਕਿਹਾ ਸੀ ਕਾਮਨ ਸਿਵਲ ਕੋਡ ਲੈ ਕੇ ਆਵਾਂਗੇ, ਲੈ ਕੇ ਆਏ। ਜੋ ਕਹਿੰਦੇ ਆ ਉਹ ਕਰਦੇ ਆ, ਸਾਡੇ ਤੇ ਟਰੈਕ ਰਿਕਾਰਡ ਹੈ। ਸਾਡੇ ਤੋਂ ਤਕਲੀਫ ਇਹ ਆ ਵੀ ਤੁਸੀਂ ਕਰੀ ਕਿਉਂ ਜਾਂਦੇ ਹੋ ਮੈਨੀਫੈਸਟੋ ਵਾਲੇ ਕੰਮ।
ਹਲਕਾ ਵਿਧਾਇਕ ਕਹਿ ਰਹੇ ਆ ਕਿ ਅਸੀਂ ਬਹੁਤ ਕੰਮ ਕਰ ਦਿੱਤੇ ਆ, ਪੰਜਾਬ ਸਰਕਾਰ ਵੀ ਕਹਿ ਰਹੀ ਹੈ ਅਸੀਂ ਬਹੁਤ ਕੰਮ ਕਰ ਦਿੱਤੇ ਆ। ਕਿੱਦਾਂ ਦੇਖਦੇ ਹੋ ਜੀ?
ਦੇਖੋ, ਹਲਕਾ ਵਿਧਾਇਕ ਦਾ ਆਪਣਾ ਹੀ ਵਿਕਾਸ ਹੋਈ ਜਾ ਰਿਹਾ, ਹਲਕੇ ਦਾ ਵਿਕਾਸ ਤੇ ਹੋ ਕੋਈ ਨਹੀਂ ਰਿਹਾ।
ਆਪਣਾ ਕਿਸ ਤਰੀਕੇ ਨਾਲ?
ਹਰ ਪੱਖੋਂ ਹੋ ਰਿਹਾ। ਹੁਣ
ਖੁੱਲ ਕੇ ਬੋਲੋ ਸਰ।
ਇਲੀਗਲ ਮਾਈਨਿੰਗ ਅਗਰ ਸ਼੍ਰੀ ਅਨੰਦਪੁਰ ਸਾਹਿਬ 'ਚ ਹੋ ਰਹੀ ਆ ਤੇ ਮੈਨੂੰ ਦੱਸੋ, ਜਿਸ ਹਲਕੇ 'ਚ ਮੰਤਰੀ ਹੋਵੇ, ਐਮਐਲਏ ਹੋਵੇ, ਉੱਥੇ ਇਲੀਗਲ ਮਾਈਨਿੰਗ ਧੜਾ ਧੜ ਚੱਲ ਰਹੀ ਹੋਵੇ, ਟਿੱਪਰਾਂ ਦੇ ਟਿੱਪਰ ਜਾ ਰਹੇ ਹੋਣ, ਤੇ ਕਿਹਦਾ ਵਿਕਾਸ ਹੋ ਰਿਹਾ ਫਿਰ?
ਐਨਜੀਟੀ ਵੀ ਸੈਂਟਰ ਦੀ ਹੈ, ਉਹਦੀ ਪਰਮਿਸ਼ਨ ਕਿੱਦਾਂ ਮਿਲਦੀ ਪਈ ਹੈ ਜੀ?
ਨਹੀਂ ਪਰਮਿਸ਼ਨ ਮਿਲ ਰਹੀ ਭਾਈ।
ਲੈ ਕੇ ਕਰ ਰਹੇ ਆ ਜੀ।
ਮੇਰੇ ਭਾਈ, ਇਹੀ ਤਾਂ ਪੰਗਾ ਹੈ। ਜਿਹੜੀ ਪਰਮਿਸ਼ਨ ਹੁੰਦੀ ਹੈ ਉਹਨੂੰ ਕਹਿੰਦੇ ਆ ਲੀਗਲ ਮਾਈਨਿੰਗ। ਇਹ ਜਿਹੜੀ ਮਾਈਨਿੰਗ ਚੱਲ ਰਹੀ ਹੈ ਇਹਨੂੰ ਕਹਿੰਦੇ ਆ ਇਲੀਗਲ ਮਾਈਨਿੰਗ। ਪਰਚੀ ਸਿਸਟਮ ਹਾਈ ਕੋਰਟ ਨੇ
ਇਲੀਗਲ ਮਾਈਨਿੰਗ ਨਹੀਂ ਹੈ, ਡੀਸਿਲਟਿੰਗ ਹੋ ਰਹੀ ਹੈ।
ਭਾਈ ਸਾਹਿਬ, ਇੱਥੇ ਉਹ ਇਲੀਗਲ ਹੀ ਹੈ ਨਾ, ਉਹ ਵੀ ਡੀਸਿਲਟਿੰਗ ਹੋ ਰਹੀ ਹੈ, ਉਹ ਵੀ ਮਾਈਨਿੰਗ ਦੇ ਖੁਦ ਤੁਸੀਂ ਖੋਦੀ ਜਾ ਰਹੇ ਹੋ, ਖੋਦੀ ਜਾ ਰਹੇ ਹੋ। ਇਹ ਜਿਹੜਾ ਪੈਸਾ ਕਿਹਦੇ ਕੋਲ ਜਾ ਰਿਹਾ? ਸਰਕਾਰ ਕੋਲ ਤਾਂ ਜਾ ਨਹੀਂ ਰਿਹਾ। ਪੈਸਾ ਕਿਹਦੀ ਜੇਬ 'ਚ ਜਾ ਰਿਹਾ? ਇਹਨਾਂ ਦੀ ਜੇਬ 'ਚ ਜਾ ਰਿਹਾ। ਜੇ ਅੱਜ ਡਰੱਗਸ ਨਾਲ ਅਨੰਦਪੁਰ ਸਾਹਿਬ ਦੇ ਬੱਚੇ ਰੋਜ਼ ਮਰ ਰਹੇ ਆ, ਉੱਤੇ ਕਾਬੂ ਨਹੀਂ ਪਾਇਆ ਜਾ ਰਿਹਾ, ਤੇ ਕਿਉਂ ਨਹੀਂ ਪਾਇਆ ਜਾ ਰਿਹਾ? ਭ੍ਰਸ਼ਟਾਚਾਰ ਦਾ ਬੋਲਬਾਲਾ ਹੈ। ਲੋਕਾਂ ਪੋਲੀਟੀਸ਼ੀਅਨਾਂ ਦੇ ਬੱਚੇ ਜਿਹੜੇ ਹੁੰਦੇ ਨਾ, ਉਹ ਆਪ ਮੁਹਾਰੇ ਹੁੰਦੇ ਆ। ਇੱਥੇ ਤੇ ਪਾਪਾ ਜੀ ਆਪ ਮੁਹਾਰੇ ਹੋਏ ਹੋਏ, ਚਾਚਾ ਜੀ ਆਪ ਮੁਹਾਰੇ ਹੋਏ ਹੋਏ, ਕਰੀਏ ਕੀ ਦੱਸੋ ਮੈਨੂੰ?
ਤੁਸੀਂ ਕੀ ਲੈ ਕੇ ਆਓਗੇ ਜੀ ਇਹਦੇ ਬਾਰੇ?
ਸਰ, ਇੱਕ ਮੈਨੂੰ ਦੱਸਿਓ, ਜਿਹੜੇ ਪੁਰਾਣੇ ਲੀਡਰ ਹੈ ਬੀਜੇਪੀ ਦੇ।
ਉਧਰ ਕਿਸਾਨਾਂ ਨੇ ਕਿਹਾ ਕਿ ਭਾਜਪਾ ਸਰਕਾਰ ਦੇ ਵੱਲੋਂ ਲਗਾਤਾਰ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ। ਪਹਿਲਾਂ ਜਦੋਂ ਅੰਦੋਲਨ ਹੋਇਆ ਉਦੋਂ ਕਿੰਨੇ ਕਿਸਾਨ ਸ਼ਹੀਦ ਹੋਏ, ਪਰਚੇ ਰੱਦ ਕਰਨ ਦੀ ਵੀ ਗੱਲ ਕਹੀ ਗਈ ਸੀ ਜੋ ਨਹੀਂ ਕੀਤੇ ਗਏ। ਉਹਨਾਂ ਕਿਹਾ ਕਿ ਮੋਦੀ ਸਰਕਾਰ ਦੇ ਵੱਲੋਂ ਮੰਨੀਆਂ ਮੰਗਾਂ ਲਾਗੂ ਨਹੀਂ ਕੀਤੀਆਂ ਜਾ ਰਹੀਆਂ, ਇਸੇ ਕਰਕੇ ਉਹ ਭਾਜਪਾ ਉਮੀਦਵਾਰਾਂ ਦਾ ਵਿਰੋਧ ਇਸੇ ਤਰ੍ਹਾਂ ਜਾਰੀ ਰੱਖਣਗੇ।
ਦੇਖੋ, ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਹੋਈ ਹੈ ਕਿ ਜਿਹੜੀ ਬੀਜੇਪੀ ਸਰਕਾਰ ਹੈ, ਇਹਦੇ ਨੁਮਾਇੰਦੇ ਨੇ, ਉਮੀਦਵਾਰ ਚੋਣਾਂ 'ਚ ਖੜ੍ਹੇ ਨੇ, ਉਹਦਾ ਵਿਰੋਧ ਕਰਨ ਦਾ ਸਾਡਾ ਪ੍ਰੋਗਰਾਮ ਹੈ ਤੇ ਉਹਨੂੰ ਮੁੱਖ ਰੱਖਦੇ ਹੋਏ ਅੱਜ ਇਲਾਕੇ ਦੀਆਂ ਕਿਸਾਨ ਜਥੇਬੰਦੀਆਂ ਇੱਥੇ ਭਾਜਪਾ ਨਾਲ ਸੰਬੰਧਿਤ ਉਮੀਦਵਾਰ ਅਨੰਦਪੁਰ ਸਾਹਿਬ ਆ ਰਿਹਾ, ਉਹਦੇ ਵਿਰੋਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਇਹੀ ਭਾਜਪਾ ਸਰਕਾਰ ਹੈ ਜਿਹਨੇ ਕਿਸਾਨਾਂ ਤੇ ਜ਼ੁਲਮ ਢਾਇਆ, 740 ਕਿਸਾਨ ਸ਼ਹੀਦ ਕਰ ਦਿੱਤੇ, ਲਗਾਤਾਰ ਗੋਲੀਆਂ ਦਾ ਮੀਂਹ ਵਰਾਇਆ, ਅੱਥਰੂ ਗੈਸ ਦੇ ਗੋਲੇ ਛੱਡੇ, ਪਾਣੀ ਦੀਆਂ ਬੌਛਾੜਾਂ, ਦਿੱਲੀ ਜਾਣ ਤੋਂ ਰੋਕਣ ਲਈ ਸੜਕਾਂ ਦੇ ਵਿੱਚ ਕਿੱਲ ਮੇਖਾਂ ਲਾਈਆਂ ਗਈਆਂ, ਅੰਨ੍ਹਾ ਜ਼ਬਰ ਢਾਇਆ। ਉਹਦੇ ਵਿਰੋਧ ਦੇ ਵਿੱਚ ਗੁੱਸਾ ਹੈ ਕਿਸਾਨਾਂ ਦੇ ਵਿੱਚ ਕਿ ਤੁਸੀਂ ਜੋ ਇਲੈਕਸ਼ਨ ਲੜਨ ਆ ਰਹੇ ਹੈ, ਤੁਹਾਡਾ ਅਸੀਂ ਵਿਰੋਧ ਕਰਾਂਗੇ। ਕਿਸੇ ਹਾਲਤ 'ਚ ਵੀ ਅਸੀਂ ਤੁਹਾਨੂੰ ਆਹ ਜਿਹੜਾ ਜੇ ਤੁਸੀਂ ਕਿਸਾਨਾਂ ਜਾਣਾ ਚਾਹੋਗੇ, ਨਹੀਂ ਜਾਣ ਦੇਵਾਂਗੇ। ਜਿੱਥੇ ਜਾਓਗੇ ਅਸੀਂ ਘਿਰਾਓ ਕਰਾਂਗੇ। ਸਾਡਾ ਫੈਸਲਾ ਕਿਸਾਨਾਂ ਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ। ਅੱਜ ਸਾਡਾ ਸਮਾਂ ਆ ਗਿਆ। ਅੱਗੇ ਉਹ ਸਰਕਾਰ ਦਾ ਸਮਾਂ ਸੀ ਜ਼ੁਲਮ ਢਾਹਣ ਦਾ, ਅੱਜ ਸਰਕਾਰ ਦੇ ਨੁਮਾਇੰਦਿਆਂ ਨੂੰ ਰੋਕਣ ਦਾ ਸਾਡਾ ਸਮਾਂ, ਅਸੀਂ ਸਮੁੱਚੀਆਂ ਕਿਸਾਨ ਜਥੇਬੰਦੀਆਂ।
ਤੇ ਸਭ ਪਹਿਲਾਂ ਵੀ ਧਰਨੇ ਲੱਗੇ ਆ।
ਦੱਸਦੀ ਕਿ ਪੰਜਾਬ ਭਰ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਭਾਜਪਾ ਉਮੀਦਵਾਰ ਪ੍ਰਚਾਰ ਕਰ ਰਹੇ ਨੇ, ਪਰ ਪ੍ਰਚਾਰ ਦੇ ਦੌਰਾਨ ਉਹਨਾਂ ਨੂੰ ਕਿਸਾਨਾਂ ਦੇ ਤਿੱਖੇ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਉਧਰ ਭਾਜਪਾ ਵਰਕਰਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਕਿਸਾਨ ਨੇ ਉਹ ਭਾਜਪਾ ਦੇ ਨਾਲ ਨੇ। ਉੱਥੇ ਹੀ ਭਾਜਪਾ ਆਗੂਆਂ ਦਾ ਕਹਿਣਾ ਹੈ ਕਿ ਜੋ ਉਹਨਾਂ ਦਾ ਵਿਰੋਧ ਕਰ ਰਹੇ ਨੇ ਉਹ ਸਿਆਸੀ ਪਾਰਟੀਆਂ ਦੇ ਭੇਜੇ ਹੋਏ ਗੁੰਡੇ ਨੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਬੁੱਧ ਸਿੰਘ ਰਾਣਾ, punjabi lok channel.